18ਵੀਂ ਸਦੀ ਦੇ ਮਹਾਨ ਸਿੱਖ ਯੋਧੇ ਤੇ ਸਾਰੀ ਉਮਰ ਜ਼ੁਲਮ ਖਿਲਾਫ ਲੜਦਿਆਂ ਬਤੀਤ ਕਰਨ ਵਾਲੇ ਜੇਤੂ ਜਰਨੈਲ ਬਾਬਾ ਸ਼ਾਮ ਸਿੰਘ ਨਿਹੰਗ ਸਿੰਘ ਨਾਰਲਾ ਵਾਲਿਆਂ ਦੀ ਯਾਦ ਨੂੰ ਸਮਰਪਿਤ ਤਿੰਨ ਰੋਜ਼ਾ ਜੋੜ ਮੇਲਾ ਹੋਇਆ ਆਯੋਜਿਤ ਤੇ ਧਾਰਮਿਕ ਦੀਵਾਨ ਸਜਾਏ। ਸ਼ਾਮ ਵੇਲੇ ਹੋਏ ਕਬੱਡੀ ਮੁਕਾਬਲੇ। GROUND REPORTS TV NEWS INDIA ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਪਿਸ਼ੌਰਾ ਸਿੰਘ ਪੰਨੂ। ਇਤਿਹਾਸ ਮੁਤਾਬਕ 18ਵੀਂ ਸਦੀ ਦਾ ਸਮਾਂ ਸਿੱਖ ਕੌਮ ਲਈ ਸਭ ਤੋਂ ਮੁਸ਼ਕਲਾਂ ਭਰਿਆ ਮੰਨਿਆ ਜਾਂਦਾ ਏ।
ਜੋ ਤੋ ਪ੍ਰੇਮ ਖਿਲਣ ਕਾ ਚਾਓ।
ਉਸ ਵੇਲੇ ਦੇ ਮਹਾਨ ਸਿੱਖ ਯੋਧੇ ਹੋਏ ਨੇ ਬਾਬਾ ਸ਼ਾਮ ਸਿੰਘ ਨਿਹੰਗ ਸਿੰਘ ਨਾਰਲੇ ਵਾਲੇ,
ਤਲੀ ਗਲੀ ਮੇਰੀ ਆਓ। ਜੋ ਤੋ ਪ੍ਰੇਮ ਖਿਲਣ ਕਾ ਚਾਓ,
ਜਿਨ੍ਹਾਂ ਨੇ ਆਪਣੀ ਸਾਰੀ ਉਮਰ ਜ਼ੁਲਮ ਦੇ ਖਿਲਾਫ ਜੰਗਾਂ ਲੜਦਿਆਂ ਕਦੇ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ।
ਸਿਰ ਧਰ ਤਲੀ ਗਲੀ ਮੇਰੀ ਆਓ।
ਬਾਬਾ ਸ਼ਾਮ ਸਿੰਘ ਨਾਰਲਾ ਉਹੀ ਜਰਨੈਲ ਨੇ ਜਿਨ੍ਹਾਂ ਨੇ ਜਲੰਧਰ ਜ਼ਿਲ੍ਹੇ ਦੇ ਮਝਾਰੀ ਪਿੰਡ ਨਿਵਾਸੀ ਖੱਤਰੀ ਹਿੰਦੂ ਪਰਿਵਾਰ ਦੇ ਲੜਕੇ ਸ਼ਾਮੇ ਸ਼ਾਹੂਕਾਰ ਦੇ ਸੁਪੁੱਤਰ, ਜੋ ਬਲਵੰਤ ਰਾਏ ਤੋਂ ਬਲਵੰਤ ਸਿੰਘ ਸੱਜੇ ਸਨ, ਤੇ ਉਹਨਾਂ ਦੀ ਭੈਣ ਸੁੰਦਰੀ ਨੂੰ ਜਦੋਂ ਮੁਗਲ ਹਾਕਮ ਜਲੰਧਰ ਦੇ ਨਵਾਬ ਵੱਲੋਂ ਧਰਮ ਨਾ ਤਬਦੀਲ ਕਰਨ ਤੇ ਕਤਲ ਕਰ ਦੇਣ ਦੀਆਂ ਜਨਤਕ ਤੌਰ ਤੇ ਤਿਆਰੀਆਂ ਕੀਤੀਆਂ ਸਨ, ਤਾਂ ਖਬਰ ਸੁਣ ਕੇ ਆਪਣੇ ਜਥੇ ਨਾਲ ਹੱਲਾ ਬੋਲ ਕੇ ਜ਼ਾਲਮਾਂ ਦਾ ਅੰਤ ਕਰਕੇ ਦੋਵੇਂ ਭੈਣ ਭਰਾਵਾਂ ਨੂੰ ਛਡਵਾਇਆ ਸੀ।
ਸਿਰ ਧਰ ਤਲੀ ਗਲੀ ਮੇਰੀ ਆਓ।
ਬਾਬਾ ਜੀ ਦਾ ਜਨਮ ਸੰਨ 1690 ਈਸਵੀ ਨੂੰ ਉਸ ਵੇਲੇ ਦੇ ਜ਼ਿਲ੍ਹਾ ਲਾਹੌਰ ਦੇ ਅੱਜ ਕੱਲ੍ਹ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਨਾਰਲਾ ਵਿਖੇ ਸਰਦਾਰ ਮਾਲੀ ਸਿੰਘ ਦੇ ਗ੍ਰਹਿ ਵਿਖੇ ਹੋਇਆ ਮੰਨਿਆ ਜਾਂਦਾ ਏ। ਬਾਬਾ ਜੀ ਆਪਣੇ ਪਿਤਾ ਜੀ ਦੇ ਨਾਲ 10 ਸਾਲ ਦੀ ਉਮਰ ਵਿੱਚ ਸੰਨ 1700 ਈਸਵੀ ਨੂੰ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵਿਸਾਖੀ ਵਾਲੇ ਦਿਨ ਦਰਸ਼ਨ ਕਰਨ ਲਈ ਪੁੱਜੇ ਸਨ।
ਬਾਬਾ ਜੀ ਦੇ ਸੰਘਰਸ਼ਮਈ ਜੀਵਨ ਦੀ ਗੱਲ ਕਰੀਏ ਤਾਂ ਬਹੁਤ ਲੰਮੀ ਗੌਰਵਮਈ ਗਾਥਾ ਏ। ਬਾਬਾ ਜੀ ਦੇ ਨਗਰ ਪਿੰਡ ਨਾਰਲਾ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਣ ਉਪਰੰਤ ਸਾਲਾਨਾ ਮੇਲੇ ਦੇ ਮੌਕੇ ਤੇ ਧਾਰਮਿਕ ਦੀਵਾਨ ਸਜਾਏ ਗਏ, ਜਿਸ ਵਿੱਚ ਪੰਥ ਪ੍ਰਸਿੱਧ ਰਾਗੀ ਢਾਡੀ ਤੇ ਕਵੀਸ਼ਰੀ ਜਥਿਆਂ ਵੱਲੋਂ ਸੰਗਤਾਂ ਨੂੰ ਗੁਰੂ ਜਸ ਸੁਣਾ ਕੇ ਨਿਹਾਲ ਕੀਤਾ ਗਿਆ। ਗੁਰੂ ਕੇ ਲੰਗਰ ਵੀ ਅਤੁੱਟ ਵਰਤਾਏ ਗਏ, ਜੋ ਸਾਰਾ ਦਿਨ ਚੱਲਦੇ ਰਹੇ ਤੇ ਦੀਵਾਨ ਦੀ ਸਮਾਪਤੀ ਉਪਰੰਤ ਕਬੱਡੀ ਮੁਕਾਬਲੇ ਵੀ ਕਰਵਾਏ ਗਏ।
ਉਹਨਾਂ ਨਾਲ ਸ਼ਰੀਕਤ ਕਾਹਦੀ, ਸਾਹਿਬ ਜਿਨ੍ਹਾਂ ਦੀਆਂ ਮੰਨੇ।
ਸਾਲਾਨਾ ਜੋੜ ਮੇਲੇ ਦੀਆਂ ਹਾਜ਼ਰੀਆਂ ਭਰ ਰਹੇ ਪਿਆਰੇ ਖਾਲਸਾ, ਸਾਡੀ ਵੀ ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰੀ ਲਵਾਈਏ ਜੀ। ਗੱਜ ਕੇ ਫਤਿਹ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕਵੀਸ਼ਰੀ ਜਥੇ ਵੱਲੋਂ ਜਿੱਥੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਸਮੇਂ ਦੀਆਂ ਉਦਾਸੀਆਂ ਸੰਬੰਧੀ ਕਵਿਤਾ ਸੰਗਤਾਂ ਨੂੰ ਸੁਣਾਈ ਗਈ, ਇਸੇ ਤਰ੍ਹਾਂ ਹੀ ਬੀਬੀਆਂ ਦੇ ਕੀਰਤਨੀ ਜਥੇ ਵੱਲੋਂ ਗੁਰੂ ਸਾਹਿਬ ਦੀ ਮਹਿਮਾ ਵਿੱਚ ਸ਼ਬਦ ਗਾਇਨ ਕੀਤੇ ਗਏ।
ਬੀਬੀ ਸੁਲੱਖਣੀ ਸਤਿਗੁਰਾਂ ਨੂੰ ਜਿਵੇਂ ਪਿਆਰ ਭਰੇ ਲਫ਼ਜ਼ ਕਹਿ ਰਹੀ ਆ, ਕਵੀਸ਼ਰ ਜਥਾ ਐਉਂ ਪੇਸ਼ ਕਰਨ ਲੱਗਾ ਜੀ।
ਨਿੱਕੇ ਨਿੱਕੇ ਬੱਚਿਆਂ ਨੂੰ ਛੱਡ ਕੇ ਤੇ ਤੁਰ ਚੱਲੇ, ਫੇਰ ਕਦੋਂ ਮੋੜੋਗੇ ਮਾਰਾਂ। ਕੱਚ ਵਾਂਗੂ ਟੁੱਟ ਗਿਆ ਦਿਲ ਤੇਰੀ ਦਾਸੜੀ ਦਾ, ਵੱਜਣ ਗਮਾਂ ਦੀਆਂ ਤਾਰਾਂ ਮੇਰੇ ਪ੍ਰੀਤਮਾ, ਵੱਜਣ ਗਮਾਂ ਦੀਆਂ ਤਾਰਾਂ।
ਉਹ ਬੈਠੀਆਂ ਨੇ ਭੈਣਾਂ ਮੈਨੂੰ ਧੀਰਜ ਬਣਾਉਂਦੀਆਂ ਨੇ, ਮੇਰੇ ਕੋਲ ਹੁੰਦਾ ਨਹੀਂ ਡੇਰਾ। ਕਿੱਥੇ ਤੁਰ ਚੱਲੇ ਮੇਰੀ ਰੀਝਾਂ ਦਿਓ ਮਾਲਕੋ, ਫੇਰ ਕਦ ਪਾਉਣਾ ਆ ਕੇ ਫੇਰਾ ਮੇਰੇ ਪ੍ਰੀਤਮਾ, ਫੇਰ ਕਦ ਪਾਉਣਾ ਆ ਕੇ ਫੇਰਾ।
ਦੁੱਖ ਯਾਰੀ ਹੋਵੇ ਜਿਹੜੇ ਦੁਖੀ ਮਾਪਿਆਂ ਦੀ, ਉਹਨਾਂ ਤਾਈਂ ਚੈਨ ਕਿੱਥੋਂ ਆਵੇ। ਡੁੱਬ ਡੁੱਬ ਜਾਂਦੇ ਮੇਰੇ ਮਾਈ ਬਾਪ ਪਾਤਸ਼ਾਹ ਜੀ, ਧੀਰਜ ਦਿਲਾਂ ਨੂੰ ਕਿੱਥੋਂ ਆਵੇ ਮੇਰੇ ਪ੍ਰੀਤਮਾ, ਧੀਰਜ ਦਿਲਾਂ ਨੂੰ ਕਿੱਥੋਂ ਆਵੇ।
ਉਹ ਕੰਧ ਜੋ ਪਿਆਰ ਵਾਲੀ ਉਹਨਾਂ ਨੇ ਅਸਾਰ ਰੱਖੀ, ਪੈ ਗਿਆ ਕਲਰ ਵਾਲਾ ਕਿੱਥੇ ਤੁਰ ਚੱਲੇ ਮੇਰੀ ਹਰੀ ਚਾਂਦ ਮਾਲਕੋ, ਫੇਰ ਕਦ ਪਾਉਣਾ ਆ ਕੇ ਫੇਰਾ ਮੇਰੇ ਪ੍ਰੀਤਮਾ, ਫੇਰ ਕਦ ਪਾਉਣਾ ਆ ਕੇ ਫੇਰਾ।
ਨਾਨਕੀ ਨਨਾਣ ਮੇਰੀ ਧੀਰਜ ਧਰਾਉਂਦੀ ਆ, ਨਾਨਕੀ ਨਨਾਣ ਮੇਰੀ ਧੀਰਜ ਧਰਾਉਂਦੀ ਆ, ਵਿੱਚ ਵਿੱਚ ਦਿਲ ਉਹਦਾ ਰੋਵੇ। ਸੱਚ ਐ ਸਿਆਣਿਆਂ ਦੀ ਗੱਲ ਮੇਰੇ ਮਹਿਰਮਾ, ਰਾਤ ਨਾ ਵਿਛੋੜੇ ਵਾਲੀ ਹੋਵੇ ਮੇਰੇ ਪਾਤਸ਼ਾਹ, ਰਾਤ ਨਾ ਵਿਛੋੜੇ ਵਾਲੀ ਹੋਵੇ।
ਓ ਜਿਹਦੇ ਉੱਤੇ ਬੈਠ ਨਿੱਤ ਕਾਗ ਮੈਂ ਉਡਾਵਾਂਗੀ, ਉੱਚਾ ਜਿਹਾ ਬਣਾ ਜੋ ਕੋਈ ਬਨੇਰਾ। ਕਿੱਥੇ ਤੁਰ ਚੱਲੇ ਮੇਰੀ ਹਰੀ ਜਾਰੇ ਮਾਲਕੋ, ਫੇਰ ਕਦ ਪਾਉਣਾ ਆ ਕੇ ਫੇਰਾ ਮੇਰੇ ਪ੍ਰੀਤਮਾ, ਫੇਰ ਕਦ ਪਾਉਣਾ ਆ ਕੇ ਫੇਰਾ।
ਖਿੜੇ ਫੁੱਲਾਂ ਤੇ ਬਹਾਰ ਅਜੇ ਆਈ ਨਾ, ਸੁੱਕ ਜੂ ਗਮਾਂ ਚ ਫੁਲਵਾੜੀ। ਚੰਦ ਨੂੰ ਚਕੋਰ ਦਾ ਖਿਆਲ ਕਿਵੇਂ ਭੁੱਲ ਜਾਊ, ਝਾਤੀ ਫੇਰ ਪੈਣੀ ਨੀ ਪਛਾੜੀ ਮੇਰੇ ਪਾਤਸ਼ਾਹ, ਝਾਤੀ ਫੇਰ ਪੈਣੀ ਨੀ ਪਛਾੜੀ।
ਓ ਛਿੰਦਾ ਕੇ ਨਾ ਦੂਰ ਜਾਵੀਂ, ਜੱਗ ਦਿਆ ਚਾਨਣਾ ਵੇ, ਤੇਰੇ ਬਿਨਾਂ ਹੋ ਜੂਗਾ ਹਨੇਰਾ। ਕਿੱਥੇ ਤੁਰ ਚੱਲੇ ਮੇਰੀ ਰੀਝਾਂ ਦਿਓ ਮਾਲਕੋ, ਫੇਰ ਕਦ ਪਾਉਣਾ ਆ ਕੇ ਫੇਰਾ ਮੇਰੇ ਪ੍ਰੀਤਮਾ, ਫੇਰ ਕਦ ਪਾਉਣਾ ਆ ਕੇ ਫੇਰਾ।
ਬਾਬਾ ਸ਼ਾਮ ਸਿੰਘ ਜੀ, ਉਹਨਾਂ ਦੇ ਸਲਾਨੇ ਜੋੜ ਮੇਲੇ ਨੂੰ ਮੁੱਖ ਰੱਖ ਕੇ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ ਦਾ ਆਨੰਦ ਮਾਣਦੇ ਕਲਗੀਆਂ ਵਾਲੇ ਪਾਤਸ਼ਾਹ ਦੀ ਫਤਿਹ ਨੂੰ ਪ੍ਰਵਾਨ ਕਰੀਏ ਤਾਂ ਕਹੀਏ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਓ, ਹਰ ਸਾਲ ਦੀ ਤਰ੍ਹਾਂ ਅੱਜ ਵੀ ਸਾਹਿਬ ਦੇ ਚਰਨਾਂ ਵਿੱਚ ਹਾਜ਼ਰੀ ਭਰਨੀ ਹੈ ਤੇ ਮੇਰੇ ਤੋਂ ਪਹਿਲਾਂ ਕਵੀਸ਼ਰੀ ਜਥੇ ਸਾਹਿਬ ਨੇ ਗੁਰੂ ਨਾਨਕ ਪਾਤਸ਼ਾਹ ਦੇ ਇਤਿਹਾਸ ਵਿੱਚ ਇੱਕ ਕਵਿਤਾ ਤੇ ਇੱਕ ਹੀ ਅਸੀਂ ਬੋਲਣੀ ਹੈ। ਉਸ ਵੇਲੇ ਦੀ ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਖੇਤੀ ਵਿੱਚ ਜਾ ਕੇ ਮੱਝਾਂ ਛੱਡੀਆਂ ਤੇ ਆਪ ਇੱਕ ਵਣ ਥੱਲੇ ਸੌਂ ਗਏ। ਪਰਛਾਵਾਂ ਢਲਿਆ ਤੇ ਕਿਵੇਂ ਸੱਪ ਨੇ ਛਾਂ ਕੀਤੀ, ਉਸ ਨੇ ਰਣਾ ਸਰਵਣ ਕਰੀਏ ਜੀ। ਹੋ ਕੀਤੀ ਸੱਪ ਨੇ ਗੁਰਾਂ ਦੇ ਉੱਤੇ ਛਾਂ ਤੇ ਸਾਰਾ ਜੱਗ ਵੇਖਦਾ ਰਿਹਾ। ਕੀਤੀ ਸੱਪ ਨੇ ਗੁਰਾਂ ਦੇ ਉੱਤੇ ਛਾਂ ਤੇ ਸਾਰਾ ਜੱਗ ਵੇਖਦਾ ਰਿਹਾ।
ਸੱਪ ਨੇ ਗੁਰਾਂ ਦੇ ਉੱਤੇ ਛਾਂ ਤੇ ਸਾਰਾ ਜੱਗ ਵੇਖਦਾ ਰਿਹਾ। ਕੀਤੀ ਸੱਪ ਨੇ ਗੁਰਾਂ ਦੇ ਉੱਤੇ ਛਾਂ ਤੇ ਸਾਰਾ ਜੱਗ ਵੇਖਦਾ ਰਿਹਾ।
ਉਹ ਤੇਰੇ ਚੋਜਾਂ ਤੋਂ ਬਾਬਾ ਨਾਨਕਾ, ਉਹ ਤੇਰੇ ਚੋਜਾਂ ਤੋਂ ਮੈਂ ਵਾਰੇ ਵਾਰੇ ਜਾਂ ਤੇ ਸਾਰਾ ਜੱਗ ਵੇਖਦਾ ਰਿਹਾ। ਕੀਤੀ ਸੱਪ ਨੇ ਗੁਰਾਂ ਦੇ ਉੱਤੇ ਛਾਂ ਤੇ ਸਾਰਾ ਜੱਗ ਵੇਖਦਾ ਰਿਹਾ।
ਤੇਰੇ ਚੋਜਾਂ ਤੋਂ ਮੈਂ ਵਾਰੇ ਵਾਰੇ ਜਾਂ ਤੇ ਸਾਰਾ ਜੱਗ ਵੇਖਦਾ ਰਿਹਾ। ਕੀਤੀ ਸੱਪ ਨੇ ਗੁਰਾਂ ਦੇ ਉੱਤੇ ਛਾਂ ਤੇ ਸਾਰਾ ਜੱਗ ਵੇਖਦਾ ਰਿਹਾ।
ਉਹ ਨਿੱਕੀ ਜਿਹੀ ਉਮਰਾਂ ਤੇ ਖੇਡਾਂ ਸੀ ਨਿਆਰੀਆਂ, ਛੋਟੀ ਜਿਹੀ ਉਮਰਾਂ ਤੇ ਖੇਡਾਂ ਸੀ ਨਿਆਰੀਆਂ।
ਨਿੱਕੀ ਜਿਹੀ ਉਮਰਾਂ ਤੇ ਖੇਡਾਂ ਸੀ ਨਿਆਰੀਆਂ, ਛੋਟੀ ਜਿਹੀ ਉਮਰਾਂ ਤੇ ਖੇਡਾਂ ਸੀ ਨਿਆਰੀਆਂ।
ਉਹ ਦਿੱਤੇ ਬਾਲਾਂ ਬਾਬੇ ਨਾਨਕ ਨੇ, ਦਿੱਤੇ ਬਾਲਾਂ ਨੂੰ ਸੀ ਲੋਹੜੇ ਚ ਪਾ ਤੇ ਸਾਰਾ ਜੱਗ ਵੇਖਦਾ ਰਿਹਾ। ਕੀਤੀ ਸੱਪ ਨੇ ਗੁਰਾਂ ਦੇ ਉੱਤੇ ਛਾਂ ਤੇ ਸਾਰਾ ਜੱਗ ਵੇਖਦਾ ਰਿਹਾ।
ਸੱਪ ਨੇ ਗੁਰਾਂ ਦੇ ਉੱਤੇ ਛਾਂ, ਸਾਰਾ ਜੱਗ ਵੇਖਦਾ ਰਿਹਾ। ਮਸਕਤ ਘਾਲ, ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਧਾਰਮਿਕ ਦੀਵਾਨਾਂ ਦੀ ਸਮਾਪਤੀ ਉਪਰੰਤ ਸੰਗਤ ਵੱਲੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੁੱਖ ਦਰਬਾਰ ਵਿਖੇ ਲਿਜਾਇਆ ਗਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੁੱਖ ਦਰਬਾਰ ਵਿਖੇ ਬਿਰਾਜਮਾਨ ਕਰਨ ਤੋਂ ਬਾਅਦ ਕਬੱਡੀ ਮੁਕਾਬਲੇ ਸ਼ੁਰੂ ਕਰਵਾਏ ਗਏ। ਖਿਡਾਰੀ ਗੋਪੀ ਫਰੰਦੀਪੁਰੀਆ ਤੇ ਖਿਡਾਰੀ ਬਾਜੂ ਬੈਂਕਾ ਦੀਆਂ ਟੀਮਾਂ ਵਿਚਕਾਰ ਫਸਵਾਂ ਮੁਕਾਬਲਾ ਹੋਇਆ ਤੇ ਰਾਣਾ ਸਿੰਘਪੁਰੀਆ ਵੱਲੋਂ ਆਪਣੀ ਕਮੈਂਟਰੀ ਦੇ ਬੋਲਾਂ ਰਾਹੀਂ ਸੰਗਤਾਂ ਨੂੰ ਕੀਲੀ ਰੱਖਿਆ।
ਬੱਲੇ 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 ਬੱਲੇ, ਜੱਗਿਆ ਉੱਠ।
ਆਹ ਫੌਜੀ ਦੀ ਪਾਈ ਹੋਈ ਕਬੱਡੀ ਹੈ। ਆਹ ਨਾਰਦੀ ਪਿੰਡ ਦਾ ਟਰਾਈ ਕਰਦਾ, ਪਰ ਪੁਆਇੰਟ ਜਿਹੜਾ ਅਫੀਸ਼ੀਅਲ ਸਾਹਿਬਾਨ ਦਾ ਇਸ਼ਾਰਾ ਇਹ ਪੁਆਇੰਟ ਰੇਡਰ ਦੇ ਖਾਤੇ ਜੁੜਦਾ ਹੋਇਆ। ਕਾਕੇ ਦੀ ਕਬੱਡੀ ਪੈ ਰਹੀ ਹੈ ਖੇਡ ਦੇ ਮੈਦਾਨ ਦੇ ਵਿੱਚ। ਇਹ ਮਾੜੀ ਮਹਿੰਗੇ ਦੀ ਧਰਤੀ ਆ, ਆਹ ਕਹਿੰਦੇ ਕਾਕਾ ਕਬੱਡੀ ਪਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ। ਗੱਲ ਦੇ ਵਿੱਚ ਗਾਨੀ ਹੈ, ਚੜ੍ਹਦੀ ਜਵਾਨੀ ਦੀ ਨਿਸ਼ਾਨੀ ਹੈ। ਥੋੜਾ ਗਰਾਊਂਡਾਂ ਤੋਂ ਦੂਰ ਰਿਹਾ, ਫਿਰ ਮਿਹਨਤ ਕੀਤੀ ਹੈ ਤੇ ਗਰਾਊਂਡ ਦੇ ਵਿੱਚ ਵਾਪਸੀ ਕਰ ਰਿਹਾ। ਇਹ ਮਾੜੀ ਮਹਿੰਗੇ ਦੀ ਧਰਤੀ ਦਾ ਕਾਕਾ, ਆਹ ਕਾਕਾ ਕਾਕਾ ਗੁੱਟ ਫੜਦਾ ਕਾਕਾ ਮਾੜੀ ਮਹਿੰਗੇ ਵਾਲਾ ਭਾਊ। ਹਰ ਕਹਿੰਦੇ ਬੱਲੇ ਕਰਵਾ ਦਿੱਤੀ ਹੈ, ਇੱਕ ਚੋਟੀ ਦੇ ਪੁਆਇੰਟ ਦਾ ਵਾਧਾ ਕਰ ਦਿੱਤਾ। ਅਗਲੀ ਕਬੱਡੀ ਪੈ ਰਹੀ ਹੈ ਤੇ ਟੀਮਾਂ ਨੂੰ ਬੇਨਤੀ ਹੈ। ਆਓ ਰਾਣਾ ਸਿੱਧਵਾਂ ਪਿੰਡ ਵਾਲਾ, ਇਹ ਦੁਬਈ ਵੀ ਕਹਿੰਦੇ ਰਹਿ। ਮੈਂ ਬੇਨਤੀ ਕਰਾਂਗਾ ਟੀਮਾਂ ਨੂੰ, ਜਿੱਥੇ ਮੇਰੀ ਆਵਾਜ਼ ਨੂੰ ਸੁਣਦੀਆਂ ਦੋਨੇ ਟੀਮਾਂ, ਜਲਦੀ ਨਾਲ ਖੇਡ ਦੇ ਮੈਦਾਨ ਦੇ ਵਿੱਚ ਆ ਜਾਣਾ। ਮਾਤਾ ਨਸੀਬ ਕੌਰ ਦੀ ਕਬੱਡੀ ਕਲੱਬ ਬੈਂਕਾ ਫਰਵਾਹੀ ਤੇ ਦੂਜੇ ਪਾਸੇ ਬਹਾਦਰ ਬਾਬਾ ਬਿਧੀ ਚੰਦ ਜੀ ਕਬੱਡੀ ਕਲੱਬ ਫਰੰਦੀਪੁਰ ਦੀ ਟੀਮ, ਜਿੱਥੇ ਮੇਰੀ ਆਵਾਜ਼ ਨੂੰ ਸੁਣਦੀ।
ਗੁਰਦੁਆਰਾ ਸਾਹਿਬ ਬਾਬਾ ਸ਼ਾਮ ਸਿੰਘ ਜੀ ਨਾਰਲਾ ਦੇ ਸੇਵਾਦਾਰ ਬਾਬਾ ਸਤਨਾਮ ਸਿੰਘ ਨੇ ਦੱਸਿਆ ਕਿ 3 ਰੋਜ਼ਾ ਸਾਲਾਨਾ ਜੋੜ ਮੇਲਾ ਬਾਬਾ ਸ਼ਾਮ ਸਿੰਘ ਜੀ ਨਾਰਲਾ ਦੀ ਯਾਦ ਨੂੰ ਸਮਰਪਿਤ ਮਨਾਇਆ ਗਿਆ ਏ।
ਗੁਰੂ ਗ੍ਰੰਥ ਸਾਹਿਬ ਜੀ ਦੇ ਭੋਗ ਪੈਣ ਉਪਰੰਤ ਮੇਲਾ?
ਹਾਂਜੀ ਹਾਂਜੀ।
ਤੇ ਕਬੱਡੀ ਦੇ ਵੀ ਪ੍ਰੋਗਰਾਮ ਹੋਏ ਜੀ?
ਹਾਂਜੀ ਹਾਂਜੀ।
ਇਹ ਸਾਲਾਨਾ ਮੇਲਾ ਹੁੰਦਾ ਬਾਬਾ ਜੀ?
ਹਾਂਜੀ ਹਾਂਜੀ, ਹਰ ਸਾਲ ਬਾਬਾ ਸ਼ਾਮ ਸਿੰਘ ਨਾਲ।
ਇਹ ਜਿਹੜੇ 18ਵੀਂ ਸਦੀ ਦੇ ਮਹਾਨ ਜਰਨੈਲ ਹੋਏ ਆ ਜੀ, ਬੁੱਢਾ ਦਲ ਨਾਲ ਸੰਬੰਧਿਤ।
ਤੇ ਪਿੰਡ ਦੇ ਸੰਗਤਾਂ ਦਾ ਸਹਿਯੋਗ ਨਾਲ ਹਰ ਸਾਲ ਹੁੰਦਾ?
ਹਰ ਸਾਲ ਪਿੰਡ ਦੇ ਸਹਿਯੋਗ ਕਰਨ, ਬਾਹਰ ਵੀ ਸਹਿਯੋਗ ਕਰਨ ਸੰਗਤਾਂ ਦੇ।
ਇਹ ਕਿੰਨਵਾਂ ਮੇਲਾ ਕਰਾਇਆ ਗਿਆ ਐਤਕੀ?
ਇਹ ਮੈਨੂੰ ਇੱਥੇ ਗਏ ਆ 11 ਸਾਲ, ਇਹ ਪਿੱਛੋਂ ਤੋਂ ਲੈ ਕੇ ਚੱਲੀ ਜਾਂਦਾ, ਪਰ 11 ਸਾਲ ਹੋ ਗਏ ਇਹ ਭਾਰਾ ਮੇਲਾ।
ਤੁਹਾਨੂੰ ਕਰਾਉਂਦੇ?
ਨਾ, 12 13 ਸਾਲ।
13 ਸਾਲ।
13 ਸਾਲ ਹੋ ਗਏ ਸਾਨੂੰ ਮੇਲਾ।
ਅੱਜ ਸਮਾਪਤੀ ਹੈ ਜੀ?
ਅੱਛਾ।
ਬਾਬਾ ਸ਼ਾਮ ਸਿੰਘ ਜੀ ਨਿਹੰਗ ਸਿੰਘ ਨਾਰਲਾ ਵਾਲਿਆਂ ਦੇ ਪਿੰਡ ਨਾਰਲਾ, ਜ਼ਿਲ੍ਹਾ ਤਰਨਤਾਰਨ ਤੋਂ GROUND REPORTS TV NEWS INDIA ਲਈ ਕੈਮਰਾਮੈਨ ਹਰਵਿੰਦਰ ਸਿੰਘ ਭਾਟੀਆ ਤੇ ਅਮਰਗੌਰ ਸਿੰਘ ਭਗਵਾਨਪੁਰਾ ਦੇ ਨਾਲ ਪਸ਼ੌਰਾ ਸਿੰਘ ਪੰਨੂ ਦੀ ਰਿਪੋਰਟ।